ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਆ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਕਸਰ ਅਸੀਂ ਬਹੁਤ ਸਾਰੇ ਲੋਕਾਂ ਨੂੰ ਇਹ ਕਹਿੰਦੇ ਹੋਏ ਸੁਣਦੇ ਹਾਂ ਵੀ ਅਸੀਂ ਸਭ ਦਾ ਕੀਤਾ ਪਰ ਮੂਹਰਿਓਂ ਸਾਡਾ ਕੋਈ ਓਨਾ ਨਹੀਂ ਕਰਦਾ, ਸਾਡੀ ਕੋਈ ਕਦਰ ਨਹੀਂ ਪਾਉਂਦਾ। ਉਹ ਕਹਿੰਦੇ ਜੀ ਅਸੀਂ ਤਾਂ ਸਭ ਦਾ ਕਰਕੇ ਦੇਖ ਲਿਆ ਪਰ ਸਾਡੀ ਕਿਸੇ ਨੇ ਕਦਰ ਨਹੀਂ ਪਾਈ। ਕੁਝ ਲੋਕੀ ਕਹਿ ਦਿੰਦੇ ਆ ਸਾਡਾ ਤਾਂ ਲੂਣ ਹੀ ਹਰਾਮ ਹੈ, ਅਸੀਂ ਜਿਹਦਾ ਮਰਜ਼ੀ ਜਿੰਨਾ ਮਰਜ਼ੀ ਕਰ ਲਈਏ ਸਾਡੀ ਕੋਈ ਕਦਰ ਨਹੀਂ ਪਾਉਂਦਾ। ਉਹ ਕਾਰਨ ਆਪਣੇ ਹੀ ਅੰਦਰ ਹੁੰਦੇ ਨੇ, ਸਾਡੇ ਆਪਣੀਆਂ ਗਲਤੀਆਂ ਹੁੰਦੀਆਂ ਜਿਨ੍ਹਾਂ ਕਾਰਨ ਸਾਡਾ ਕੋਈ ਕਦਰ ਨਹੀਂ ਪਾਉਂਦਾ, ਤੇ ਉਹਨਾਂ ਹੀ ਕਾਰਨਾਂ ਬਾਰੇ ਮੈਂ ਅੱਜ ਗੱਲ ਕਰਨੀ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਅੱਜ ਦੇ ਸਮੇਂ ਦੇ ਵਿੱਚ ਨਾ ਹੱਦ ਤੋਂ ਜ਼ਿਆਦਾ ਚੰਗਾ ਹੋਣਾ ਵੀ ਤੁਹਾਡੀ ਕਮਜ਼ੋਰੀ ਬਣ ਜਾਂਦੀ ਹੈ। ਕਈ ਵਾਰ ਤੁਸੀਂ ਇਸ ਕਰਕੇ ਚੁੱਪ ਰਹਿੰਦੇ ਹੋ ਕਿ ਰਿਸ਼ਤੇ ਖਰਾਬ ਨਾ ਹੋਣ, ਕਿਸੇ ਨਾਲ ਤੁਹਾਡਾ ਜਿਹੜਾ ਰਿਲੇਸ਼ਨ ਹੈ ਉਹ ਨਾ ਵਿਗੜੇ, ਸਾਹਮਣੇ ਵਾਲਾ ਕਹਿੰਦਾ ਕਿ ਇਹ ਤੁਹਾਡੀ ਕਮਜ਼ੋਰੀ ਹੈ। ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਆਪਣੇ ਆਪ ਲਈ ਬੋਲਣਾ ਸਿੱਖੋ, ਆਪਣੀ ਬਰਦਾਸ਼ਤ ਕਰਨ ਦੀ ਇੱਕ ਹੱਦ ਰੱਖੋ। ਤੁਹਾਡੀ ਲਾਈਫ ਦੀਆਂ ਕੋਈ ਬਾਉਂਡਰੀਜ਼ ਹੋਣੀਆਂ ਚਾਹੀਦੀਆਂ। ਮੈਂ ਕਈ ਵਾਰ ਕਿਹਾ ਕਿ ਸਾਡਾ ਘਰ ਹੁੰਦਾ, ਉਸ ਘਰ ਦੀ ਇੱਕ ਚਾਰ ਦੀਵਾਰੀ ਹੁੰਦੀ ਹੈ, ਉਹਨੂੰ ਅਸੀਂ ਬਗਲ ਕੀਤਾ ਹੁੰਦਾ ਹਨਾ, ਉਹਨੂੰ ਗੇਟ ਲਾਇਆ ਹੁੰਦਾ। ਇਹਦਾ ਮਤਲਬ ਇਹ ਹੈ ਕਿ ਜਿਸ ਕਿਸੇ ਨੇ ਉਸ ਬਾਉਂਡਰੀ ਦੇ ਵਿੱਚ ਆਉਣਾ ਉਹ ਨੌਕ ਕਰਕੇ ਆਵੇ, ਉਹ ਦਰਵਾਜ਼ਾ ਖੜਕਾ ਕੇ ਆਵੇ, ਪਤਾ ਹੋਵੇ ਕਿ ਇਹ ਸਾਡੀ ਹੱਦਬੰਦੀ ਹੈ, ਇਹ ਸਾਡਾ ਇਲਾਕਾ ਹੈ। ਅਸੀਂ ਆਪਣੀ ਲਾਈਫ ਦੀਆਂ ਕੋਈ ਬਾਉਂਡਰੀ ਸੈੱਟ ਨਹੀਂ ਕਰਦੇ। ਕੋਈ ਵੀ ਆਉਂਦਾ ਸਾਨੂੰ ਕਿਸੇ ਵੀ ਹੱਦ ਤੱਕ ਬੋਲ ਕੇ ਚਲਾ ਜਾਂਦਾ। ਤੁਸੀਂ ਕਿੰਨੇ ਮਰਜ਼ੀ ਕਿਸੇ ਵੀ ਅਜੀਜ਼ ਰਿਸ਼ਤੇ ਦੇ ਵਿੱਚੋਂ, ਕਈ ਵਾਰ ਸਾਡੇ ਘਰਾਂ ਪਰਿਵਾਰਾਂ ਦਾ ਮਾਹੌਲ ਵੀ ਜਿਹੜਾ ਨਾ ਉਹ ਇਸ ਤਰ੍ਹਾਂ ਦਾ ਹੁੰਦਾ ਕਿ ਅਸੀਂ ਉੱਥੇ ਘੁੱਟ ਰਹੇ ਹੁੰਨੇ ਆ, ਪਰ ਅਸੀਂ ਸਿਰਫ ਇੱਕ ਰਿਸ਼ਤਾ ਖਤਮ ਨਹੀਂ ਕਰ ਰਹੇ ਹੁੰਦੇ, ਅਸੀਂ ਕੁਝ ਬੋਲ ਨਹੀਂ ਸਕਦੇ ਹੁੰਦੇ। ਠੀਕ ਹੈ, ਤੁਸੀਂ ਸਮਾਜਿਕ ਤੌਰ ਤੇ ਉਹ ਰਿਸ਼ਤਾ ਨਹੀਂ ਖਤਮ ਕਰ ਸਕਦੇ, ਪਰ ਮਾਨਸਿਕ ਤੌਰ ਤੇ ਤੁਸੀਂ ਉਸ ਰਿਸ਼ਤੇ ਨੂੰ ਖਤਮ ਕਰ ਸਕਦੇ ਹੋ, ਕਿਉਂਕਿ ਆਪਣੇ ਆਪ ਦੀ ਪ੍ਰੋਟੈਕਸ਼ਨ ਲਈ ਇਹ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਉਹ ਰਿਸ਼ਤੇ ਜਿਨ੍ਹਾਂ ਨੂੰ ਤੁਸੀਂ ਸਮਾਜਿਕ ਤੌਰ ਤੇ ਖਤਮ ਨਹੀਂ ਕਰ ਸਕਦੇ ਨਾ, ਉਹਨਾਂ ਲਈ ਆਪਣੇ ਮਨਾਂ ਦੇ ਵਿੱਚ ਇੱਕ ਕੰਧ ਕੱਢ ਦਿਓ ਵੀ ਠੀਕ ਹੈ, ਤੁਹਾਡੀ ਹੱਦ ਇਹ ਆ, ਤੁਸੀਂ ਇੰਨੇ ਜੋਗੇ ਹੀ ਹੋ, ਇਸ ਤੋਂ ਜ਼ਿਆਦਾ ਜਿਹੜਾ ਹੈਗਾ ਅਸੀਂ ਹੋਰ ਕੁਝ ਨਹੀਂ ਕਰ ਸਕਦੇ। ਇੱਕ ਉਦਾਹਰਣ ਮੈਨੂੰ ਚੇਤੇ ਆ ਰਹੀ ਹੈ, ਕਹਿੰਦੇ ਵੀ ਉਹ ਤੁਹਾਨੂੰ ਜਤਾਉਂਦੇ ਰਹਿਣਗੇ ਵੀ ਅਸੀਂ ਸ਼ੇਰ ਹਾਂ, ਸ਼ੇਰ ਹਾਂ। ਤੁਸੀਂ ਜਦੋਂ ਮੰਨਣ ਤੋਂ ਇਨਕਾਰ ਕਰ ਦੋਗੇ ਨਾ, ਦੇਖਿਓ ਥੋੜੇ ਚਿਰ ਬਾਅਦ ਉਹਨਾਂ ਨੇ ਭੌਂਕਣ ਲੱਗ ਜਾਣਾ। ਇਹ ਜਿਹੜੀ ਉਦਾਹਰਣ ਹੈ ਨਾ, ਇਹ ਜ਼ਿੰਦਗੀ ਦੇ ਬਹੁਤ ਸਾਰੇ ਜਿਹੜੇ ਪੱਖ ਨੇ ਉਹਨਾਂ ਦੇ ਉੱਤੇ ਫਿੱਟ ਬੈਠਦੀ ਹੈ। ਅਸੀਂ ਹਰ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ, ਪਰ ਸਾਨੂੰ ਆਪਣੀਆਂ ਹੱਦਾਂ ਤੈਅ ਕਰਨੀਆਂ, ਆਪਣੀਆਂ ਹੱਦਾਂ ਸਾਨੂੰ ਪਤਾ ਹੋਣੀਆਂ ਬਹੁਤ ਜ਼ਰੂਰੀ ਨੇ, ਕਿਉਂਕਿ ਜਦੋਂ ਸਾਨੂੰ ਸਾਡੀਆਂ ਹੱਦਾਂ ਨਹੀਂ ਪਤਾ ਹੁੰਦੀਆਂ ਨਾ, ਤਾਂ ਲੋਕੀ ਬੋਲਣ ਦੀਆਂ ਹੱਦਾਂ ਭੁੱਲ ਜਾਂਦੇ ਆ। ਤੇ ਇਹ ਤੁਹਾਡੀ ਹੀ ਜ਼ਿੰਮੇਵਾਰੀ ਹੈ, ਕਿਉਂਕਿ ਚਾਣਕਿਆ ਕਹਿੰਦੇ ਆ ਕਿ ਜਿਹੜਾ ਬੰਦਾ ਆਪਣੇ ਸਵੈਮਾਨ ਦੀ ਰੱਖਿਆ ਨਹੀਂ ਕਰ ਸਕਦਾ, ਉਹ ਜ਼ਿੰਦਗੀ ਦੇ ਵਿੱਚ ਹੋਰ ਕੁਝ ਵੀ ਨਹੀਂ ਕਰ ਸਕਦਾ। ਤੁਹਾਨੂੰ ਇੱਕ ਇਸ ਨਿੱਕੀ ਜਿਹੀ ਉਦਾਹਰਨ ਤੁਹਾਨੂੰ ਦੱਸਦੀ ਹਾਂ, ਤੁਹਾਨੂੰ ਪਤਾ ਵੀ ਨਹੀਂ ਹੈਗਾ ਕਿ ਇਹ ਚੀਜ਼ ਸਾਡੇ ਉੱਤੇ ਕਿੰਨਾ ਅਸਰ ਕਰਦੀ ਹੈ। ਜਦੋਂ ਅਸੀਂ ਮਨੋਵਿਗਿਆਨ ਨੂੰ ਪੜ੍ਹਦੇ ਹਾਂ, ਸਾਈਕੋਲੋਜੀ ਦੇ ਅਨੁਸਾਰ, ਜਦੋਂ ਤੁਸੀਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿੰਦੇ ਹੋ ਜਿੱਥੇ ਤੁਹਾਨੂੰ ਹਮੇਸ਼ਾ ਘੱਟ ਕਰਕੇ ਜਾਣਿਆ ਜਾਂਦਾ, ਜਿੱਥੇ ਤੁਹਾਡਾ ਵਾਰ-ਵਾਰ ਅਪਮਾਨ ਹੁੰਦਾ, ਮੰਨ ਲਓ ਤੁਸੀਂ ਕਿਸੇ ਦਫ਼ਤਰ ਦੇ ਵਿੱਚ ਹੀ ਜਾ ਰਹੇ ਹੋ, ਜਿੱਥੇ ਤੁਹਾਨੂੰ ਸਾਰੇ ਤੁਹਾਡਾ ਮਜ਼ਾਕ ਉਡਾਉਂਦੇ ਆ, ਤੁਹਾਨੂੰ ਤੁਹਾਡੇ ਕੰਮ ਕਰਨ ਦੇ ਢੰਗ ਨੂੰ ਲੈ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਤੁਹਾਨੂੰ ਚਿੜਾਇਆ ਜਾਂਦਾ ਹੈ, ਜਾਂ ਫਿਰ ਤੁਸੀਂ ਪਰਿਵਾਰ ਦੇ ਵਿੱਚ ਇੱਕ ਅਜਿਹੀ ਥਾਂ ਦੇ ਉੱਤੇ ਹੋ ਜਿੱਥੇ ਸਾਰੇ ਤੁਹਾਨੂੰ ਤੁਹਾਡੇ ਕੰਮ ਦੇ ਵਿੱਚ ਕਮੀਆਂ ਕੱਢਦੇ ਆ, ਤੁਹਾਡੀ ਜਿਹੜੀ ਸ਼ਖਸੀਅਤ ਹੈ ਉਹਨੂੰ ਇਸ ਤਰ੍ਹਾਂ ਦਾ ਬਣਾ ਦਿੱਤਾ ਗਿਆ ਕਿ ਤੁਹਾਨੂੰ ਹੁਣ ਇਹ ਲੱਗਣ ਲੱਗ ਗਿਆ ਖੁਦ ਨੂੰ ਵੀ ਕਿ ਤੁਹਾਡੇ ਦੇ ਵਿੱਚ ਹੀ ਕੋਈ ਕਮੀ ਹੈ, ਤੁਹਾਡੇ 'ਚ ਹੀ ਕੋਈ ਨੁਕਸ ਹੈ। ਤੇ ਇਹ ਚੀਜ਼ ਇੱਕ ਦਿਨ ਦੇ ਵਿੱਚ ਨਹੀਂ ਹੋਈ। ਜਦੋਂ ਤੁਸੀਂ ਵਾਰ-ਵਾਰ ਵਾਰ-ਵਾਰ ਆਪਣੇ ਬਾਰੇ ਨੈਗੇਟਿਵ ਸੁਣੀ ਗਏ ਤਾਂ ਉਹਦੇ ਨਾਲ ਕੀ ਹੋਇਆ, ਤੁਹਾਡੇ ਆਤਮ ਵਿਸ਼ਵਾਸ ਦੇ ਵਿੱਚ ਕਮੀ ਆਉਣੀ ਸ਼ੁਰੂ ਹੋ ਗਈ, ਤੁਸੀਂ ਤੁਹਾਡਾ ਮਨੋਬਲ ਜਿਹੜਾ ਹੈ ਉਹ ਡਿੱਗਣਾ ਸ਼ੁਰੂ ਹੋ ਗਿਆ ਤੇ ਤੁਹਾਡੇ ਦਿਮਾਗ ਨੇ ਹੌਲੀ-ਹੌਲੀ ਇਹ ਮੰਨ ਲਿਆ ਕਿ ਹਾਂ, ਤੁਸੀਂ ਇਹਨਾਂ ਲੋਕਾਂ ਨਾਲੋਂ ਘੱਟ ਹੋ। ਕਦੇ ਸੋਚਿਆ ਸੀ ਕਿ ਇਹ ਚੀਜ਼ ਇੰਨਾ ਡੂੰਘਾ ਵੀ ਅਸਰ ਕਰਦੀ ਹੈ? ਇਸ ਲਈ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਸਿਹਤਮੰਦ ਰੱਖਣ ਲਈ ਨਾ ਆਪਣੀ ਲਾਈਫ ਦੀਆਂ ਬਾਉਂਡਰੀਜ਼ ਜਿਹੜੀਆਂ ਨੇ, ਆਪਣੀਆਂ ਹੱਦਾਂ, ਉਹ ਜ਼ਰੂਰ ਤੈਅ ਕਰੋ। ਇਹਨਾਂ ਨੂੰ ਤੈਅ ਕਰਨਾ ਬਹੁਤ ਜ਼ਰੂਰੀ ਹੈ। ਕਹਿੰਦੇ ਆ ਕਿ ਜਿਹੜੇ ਲੋਕੀ ਆਪਣੀ ਜ਼ਿੰਦਗੀ ਦੀਆਂ ਹੱਦਾਂ ਆਪ ਤੈਅ ਨਹੀਂ ਕਰਦੇ, ਉਹਨਾਂ ਨੂੰ ਸਾਰੀ ਜ਼ਿੰਦਗੀ ਦੂਜਿਆਂ ਦੇ ਬਣਾਈਆਂ ਹੋਈਆਂ ਹੱਦਾਂ ਦੇ ਵਿੱਚ ਰਹਿਣਾ ਪੈਂਦਾ। ਇਸ ਲਈ ਜ਼ਿੰਦਗੀ ਦੀ ਹੱਦਬੰਦੀ ਤਾਂ ਹੁੰਦੀ ਹੀ ਹੈ, ਜਾਂ ਤਾਂ ਫਿਰ ਆਪ ਬਣਾ ਲਓ ਜਾਂ ਫਿਰ ਦੂਜੇ ਤੁਹਾਡੇ ਲਈ ਬਣਾਉਣਗੇ। ਦੂਜੇ ਦੀਆਂ ਬਣਾਈਆਂ ਹੋਈਆਂ 'ਚ ਰਹਿਣ ਨਾਲੋਂ ਚੰਗਾ ਨਾ ਕਿ ਆਪਣੀ ਜ਼ਿੰਦਗੀ ਦੀਆਂ ਹੱਦਾਂ ਆਪ ਬਣਾ ਲਓ। ਦੂਜੀ ਗੱਲ, ਲੋੜ ਤੋਂ ਵੱਧ ਮਦਦਗਾਰ ਹੋਣਾ ਵੀ ਤੁਹਾਡੀ ਬੇਕਦਰੀ ਦਾ ਕਾਰਨ ਬਣਦਾ ਹੈ। ਮਦਦਗਾਰ ਬਣੋ, ਚੰਗੀ ਗੱਲ ਹੈ, ਮਦਦਗਾਰ ਹੋਣਾ ਚਾਹੀਦਾ, ਪਰ ਮਦਦ ਕਰਨ ਦੀ ਵੀ ਇੱਕ ਲਿਮਿਟ ਹੁੰਦੀ ਹੈ। ਆਪਣੀ ਵਿੱਤ ਤੋਂ ਬਾਹਰ ਜਾ ਕੇ ਕਦੇ ਕਿਸੇ ਦੀ ਮਦਦ ਨਾ ਕਰੋ। ਤੁਸੀਂ ਓਨੀ ਕੁ ਹੀ ਮਦਦ ਕਰੋ, ਚਾਹੇ ਉਹ ਤੁਹਾਡਾ ਘਰ ਹੈ, ਚਾਹੇ ਦਫ਼ਤਰ ਹੈ, ਚਾਹੇ ਕੋਈ ਕੰਮਕਾਜ ਵਾਲੀ ਥਾਂ ਹੈ ਜਾਂ ਕਿਤੇ ਵੀ ਹੋ। ਜਿੰਨੀ ਕੁ ਜੇ ਸਾਹਮਣੇ ਵਾਲਾ ਬੰਦਾ ਤੁਹਾਨੂੰ ਉਹ ਉਨੀ ਕੁ ਨਾ ਵੀ ਤੁਹਾਡੀ ਕਰੇ ਨਾ, ਤਾਂ ਤੁਹਾਡਾ ਮੁੜ ਕੇ ਗੁਜ਼ਾਰਾ ਹੋ ਜੇ, ਤੁਸੀਂ ਉਸ ਚੀਜ਼ ਨੂੰ ਬਰਦਾਸ਼ਤ ਕਰ ਸਕੋ। ਮੈਂ ਇੱਕ ਇੱਕ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਇਹ ਗਲਤੀ ਕੀਤੀ ਸੀ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਇੱਕ ਅਮਾਉਂਟ ਪੈਸੇ ਦਾ, ਜਿਹੜੀ ਮੇਰੀ ਸੇਵਿੰਗ ਸੀ, ਉਹ ਮੈਂ ਕਿਸੇ ਦੇ ਉੱਤੇ ਯਕੀਨ ਕਰਕੇ ਉਸ ਬੰਦੇ ਨੂੰ ਦਿੱਤੀ ਸੀ, ਕਿਉਂਕਿ ਉਹਨੇ ਮੈਨੂੰ ਕਿਹਾ ਸੀ ਕਿ ਉਹਨੂੰ ਬਹੁਤ ਜ਼ਰੂਰਤ ਹੈ ਪੈਸਿਆਂ ਦੀ। ਉਸ ਤੋਂ ਬਾਅਦ ਮੈਂ ਜਦੋਂ ਵੀ ਉਸ ਬੰਦੇ ਤੋਂ ਦੁਬਾਰਾ ਪੈਸੇ ਮੰਗੇ ਆ ਤਾਂ ਉਹਦੇ ਨਾਲ ਕੀ ਹੋਇਆ, ਹੌਲੀ ਹੌਲੀ ਉਹਨੇ ਮੇਰੇ ਫੋਨ ਚੱਕਣੇ ਬੰਦ ਕਰਤੇ ਤੇ ਉਸ ਤੋਂ ਬਾਅਦ ਰਿਸ਼ਤਾ ਜਿਹੜਾ ਹੈਗਾ ਉਹਦੇ ਨਾਲ ਉਹ ਖਰਾਬ ਹੋ ਗਿਆ। ਉਂਝ ਵੀ ਸਾਡੇ ਸਿਆਣੇ ਕਹਿੰਦੇ ਆ ਕਿ ਜੇ ਕਿਸੇ ਨਾਲ ਰਿਸ਼ਤਾ ਖਰਾਬ ਕਰਨਾ ਤਾਂ ਉੱਥੇ ਪੈਸਾ ਦੇ ਦਿਓ। ਇਹਦਾ ਮਤਲਬ ਇਹ ਹੈ, ਜਾਂ ਤਾਂ ਦੇਖੋ ਤੁਹਾਡਾ ਰਿਸ਼ਤਾ ਜਿਹੜਾ ਹੈਗਾ ਉਹ ਦੋਨੋਂ ਤਰ੍ਹਾਂ ਖਰਾਬ ਹੋਣਾ ਹੀ ਹੈ। ਤੁਸੀਂ ਜੇ ਪੈਸਾ ਦਓਗੇ, ਉਹ ਰਿਸ਼ਤੇ ਨੇ ਤਾਂ ਵੀ ਉਦੋਂ ਖਰਾਬ ਹੋ ਜਾਣਾ ਜਦੋਂ ਤੁਸੀਂ ਉਸ ਪੈਸੇ ਨੂੰ ਦੁਬਾਰਾ ਮੰਗੋਗੇ, ਤੇ ਜੇ ਤੁਸੀਂ ਨਹੀਂ ਦਓਗੇ ਤਾਂ ਵੀ ਤੁਹਾਡਾ ਰਿਸ਼ਤਾ ਜਿਹੜਾ ਹੈਗਾ ਉਹ ਖਰਾਬ ਹੋਣਾ ਹੀ ਆ। ਇਸ ਤੋਂ ਬਿਹਤਰ ਹੈ ਕਿ ਜਦੋਂ ਸਥਿਤੀ ਅਜਿਹੀ ਹੈ ਕਿ ਰਿਸ਼ਤੇ ਨੇ ਹਰ ਹਾਲ ਦੇ ਵਿੱਚ ਖਰਾਬ ਹੋਣਾ ਹੀ ਹੈ, ਤਾਂ ਫਿਰ ਬਿਹਤਰ ਹੈ ਨਾ ਕਿ ਪੈਸਾ ਤਾਂ ਬਚਾ ਲਓ, ਰਿਸ਼ਤਾ ਤਾਂ ਉਂਝ ਵੀ ਚਲਾ ਜਾਣਾ। ਪੈਸਾ ਦਓਗੇ, ਰਿਸ਼ਤਾ ਤਾਂ ਵੀ ਚਲ ਜਾਣਾ। ਇਸ ਕਰਕੇ ਇਹਨਾਂ ਚੀਜ਼ਾਂ ਨੂੰ, ਕਿਉਂਕਿ ਲੋਕੀ ਕਹਿ ਦਿੰਦੇ ਆ ਕਿ ਪੈਸਾ ਰੱਬ ਨਹੀਂ ਹੈਗਾ, ਠੀਕ ਹੈ ਪੈਸਾ ਰੱਬ ਨਹੀਂ ਹੈਗਾ, ਪਰ ਪੈਸਾ ਰੱਬ ਤੋਂ ਘੱਟ ਵੀ ਨਹੀਂ ਹੈ। ਜਿੱਥੇ ਕਿਤੇ ਕੁਦਰਤ ਜਿਹੜੀ ਹੈਗੀ ਹੈ ਉਹ ਸਾਥ ਦਵੇ ਤਾਂ ਸਭ ਕੁਝ ਠੀਕ ਹੈ, ਪਰ ਜਿੱਥੇ ਕਿਤੇ ਪੈਸੇ ਦੀ ਜ਼ਰੂਰਤ ਹੁੰਦੀ ਹੈ ਨਾ, ਤੇ ਉੱਥੇ ਜਦੋਂ ਤੁਹਾਡੇ ਕੋਲ ਪੈਸਾ ਨਾ ਹੋਵੇ, ਫਿਰ ਤੁਹਾਨੂੰ ਉਸ ਪੈਸੇ ਦੀ ਕੀਮਤ ਪਤਾ ਚੱਲਦੀ ਹੈ, ਕਿਉਂਕਿ ਲੋਕੀ ਮੰਗਿਆ ਹੋਇਆ ਕਿਸੇ ਨੂੰ ਦਸ ਰੁਪਏ, ਪੰਜ ਰੁਪਏ ਤੱਕ ਵੀ ਉਧਾਰ ਨਹੀਂ ਦਿੰਦੇ, ਇਸ ਤਰ੍ਹਾਂ ਦੇ ਵੀ ਜਿਹੜੇ ਹਾਲ ਨੇ ਉਹ ਲੋਕਾਂ ਦੇ ਮੈਂ ਦੇਖੇ ਹੋਏ ਨੇ। ਤੇ ਅਸੀਂ ਜਦੋਂ ਉਸ ਪੈਸੇ ਦੀ ਕਦਰ ਨਹੀਂ ਕਰਦੇ, ਕਹਿੰਦੇ ਨੇ ਕਿ ਜਿਹੜੇ ਲੋਕੀ ਵਕਤ ਤੇ ਪੈਸੇ ਦੀ ਕਦਰ ਨਹੀਂ ਕਰਦੇ, ਫਿਰ ਪੈਸਾ ਉਹਨਾਂ ਦੀ ਬੇਕਦਰੀ ਕਰ ਦਿੰਦਾ। ਇਸ ਕਰਕੇ ਤੁਸੀਂ ਆਪਣੇ ਆਪ ਨੂੰ ਸਮੇਂ ਰਹਿੰਦੇ ਸੰਭਾਲ ਲਓ, ਉਨੀ ਕੁ ਮਦਦ ਕਿਸੇ ਦੀ ਕਰੋ ਜਿੰਨੀ ਕੁ ਤੁਸੀਂ ਬਾਅਦ ਦੇ ਵਿੱਚ ਸਹਿ ਸਕੋ, ਬਰਦਾਸ਼ਤ ਕਰ ਸਕੋ। ਜੇ ਅਗਲਾ ਆਪਣੀ ਕੋਈ ਵਾਅਦਾ ਖਿਲਾਫੀ ਕਰਦਾ ਵੀ ਹੈ ਤਾਂ ਵੀ ਠੀਕ ਹੈ, ਜ਼ਿੰਦਗੀ ਦੇ ਵਿੱਚ ਲੈਣ ਦੇਣ ਬਣਿਆ ਹੋਇਆ ਜ਼ਰੂਰੀ ਹੈ, ਪਰ ਹੱਦ ਤੋਂ ਵੱਧ ਕਿਸੇ ਦੇ ਉੱਤੇ ਨਾ ਮਿਟੋ। ਤੀਜੀ ਗਲਤੀ ਜਿਹੜੀ ਸਾਡੀ ਕਦਰ ਨਹੀਂ ਪੈਣ ਦਿੰਦੀ, ਉਹ ਹੈਗਾ ਵਾਰ-ਵਾਰ ਲੋਕਾਂ ਨੂੰ ਮੌਕੇ ਦੇਣੇ। ਲੋਕਾਂ ਨੂੰ ਵਾਰ-ਵਾਰ ਮੌਕੇ ਦੇਣੇ ਬੰਦ ਕਰੋ। ਲੋਕ ਤੁਹਾਨੂੰ ਵਰਤਦੇ ਆ, ਮੌਕੇ ਦੇ ਅਨੁਸਾਰ ਵਰਤਦੇ ਆ। ਸਿਰਫ ਤੁਹਾਨੂੰ ਨਹੀਂ, ਸਾਰਿਆਂ ਦੇ ਨਾਲ ਹੀ ਜ਼ਿੰਦਗੀ ਦੇ ਵਿੱਚ ਇਹ ਹੁੰਦਾ। ਲੋਕ ਤੁਹਾਡੇ ਨਾਲ ਰਿਸ਼ਤਾ ਸਿਰਫ ਮੌਕੇ ਤੇ ਜ਼ਰੂਰਤ ਦੇ ਲਈ ਰੱਖਦੇ ਆ। ਇਸ ਕਰਕੇ ਜਦੋਂ ਅਸੀਂ ਵਾਰ-ਵਾਰ ਉਹਨਾਂ ਲੋਕਾਂ ਨੂੰ ਮੌਕੇ ਦਿੰਨੇ ਆ ਨਾ, ਤਾਂ ਅਸੀਂ ਉਦੋਂ ਤੱਕ ਵਰਤੇ ਜਾਂਦੇ ਆ ਤੇ ਫਿਰ ਬਾਅਦ ਦੇ ਵਿੱਚ ਉਹ ਚੀਜ਼ ਸਾਡੇ ਲਈ ਮਾਨਸਿਕ ਬੋਝ ਬਣ ਜਾਂਦੀ ਹੈ, ਜਦੋਂ ਸਾਨੂੰ ਇਹ ਅਹਿਸਾਸ ਹੁੰਦਾ ਕਿ ਇਸ ਬੰਦੇ ਨੇ ਸਿਰਫ ਆਪਣੇ ਮਤਲਬ ਦੇ ਲਈ ਸਾਨੂੰ ਵਰਤਿਆ। ਇਹ ਬਹੁਤ ਵੱਡੀ ਸੱਚਾਈ ਹੈ ਜ਼ਿੰਦਗੀ ਦੀ। ਕਿਸੇ ਨੂੰ ਵੀ ਜਦੋਂ ਅਸੀਂ ਵਾਰ-ਵਾਰ ਮੌਕਾ ਦਿੰਨੇ ਆ ਤਾਂ ਅਸੀਂ ਇੱਕ ਤਰ੍ਹਾਂ ਨਾਲ ਕਹਿ ਰਹੇ ਹੁੰਨੇ ਆ ਕਿ ਤੂੰ ਸਾਡਾ ਫਾਇਦਾ ਉਠਾ ਸਕਦਾ ਹੈ। ਇਹਦਾ ਮਤਲਬ ਇਹ ਹੈ ਕਿ ਅਸੀਂ ਲੋਕਾਂ ਦੀਆਂ ਚਲਾਕੀਆਂ ਨੂੰ ਸਮਝ ਨਹੀਂ ਰਹੇ ਤੇ ਉਹ ਸਾਡਾ ਫਾਇਦਾ ਉਠਾਉਂਦੇ ਨੇ, ਤੇ ਫਿਰ ਇਹ ਚੀਜ਼ ਸਾਡੇ ਲਈ ਮਾਨਸਿਕ ਬੋਝ ਬਣ ਜਾਂਦੀ ਹੈ, ਜਦੋਂ ਸਾਨੂੰ ਇਹ ਸਮਝ ਆਉਂਦਾ ਕਿ ਉਸ ਬੰਦੇ ਨੇ ਸਾਡੇ ਨਾਲ ਰਿਸ਼ਤਾ ਜਿਹੜਾ ਹੈ ਉਹ ਆਪਣੇ ਸਿਰਫ ਸਵਾਰਥ ਲਈ ਜਾਂ ਕਿਸੇ ਮਤਲਬ ਦੇ ਲਈ ਰੱਖਿਆ ਹੋਇਆ ਸੀ। ਕਿਸੇ ਨੂੰ ਵੀ ਵਾਰ-ਵਾਰ ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨ ਦਾ ਮੌਕਾ ਨਾ ਦਿਓ। ਕੁਝ ਲੋਕ, ਕੁਝ ਰਿਸ਼ਤੇ ਸਾਡੇ ਆਲੇ ਦੁਆਲੇ ਅਜਿਹੇ ਹੁੰਦੇ ਆ ਜਿਨ੍ਹਾਂ ਦਾ ਕੰਮ ਹੀ ਹੁੰਦਾ ਹੈ ਕਿ ਉਹਨਾਂ ਨੇ ਸਾਡੇ ਨਾਲ ਸਿਰਫ ਮੌਕੇ ਅਨੁਸਾਰ ਹੀ ਵਰਤਣਾ। ਤੁਸੀਂ ਅਜਿਹੇ ਰਿਸ਼ਤਿਆਂ ਨੂੰ, ਮੈਂ ਨਹੀਂ ਕਹਿੰਦੀ ਕਿ ਇੱਕ ਹੀ ਝਟਕੇ ਦੇ ਵਿੱਚ ਖਤਮ ਕਰੋ, ਪਰ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਾਰ-ਵਾਰ ਮੌਕਾ ਨਾ ਦਿਓ। ਕੋਈ ਵੀ ਰਿਸ਼ਤਾ ਹੈ, ਚਾਹੇ ਕੋਈ ਵੀ ਬੰਦਾ, ਚਾਹੇ ਉਹ ਤੁਹਾਡਾ ਘਰ ਹੈ, ਚਾਹੇ ਦਫ਼ਤਰ ਹੈ, ਉਹਨੂੰ ਦਸ ਮੌਕੇ ਦੇ ਲਓ, ਉਹਨੂੰ ਪੰਦਰਾਂ ਮੌਕੇ ਦੇ ਲਓ, ਪਰ ਫਿਰ ਤੁਸੀਂ ਆਪਣੇ ਆਪ ਲਈ ਤੈਅ ਕਰ ਲਓ ਕਿ ਮੈਂ ਇਹਨੂੰ ਇੰਨੀ ਵਾਰ ਹੀ ਪਰਖਣਾ। ਉਹਦੇ 'ਚ ਉਸ ਬੰਦੇ ਨਾਲ ਤੁਹਾਡੀ ਲੜਾਈ ਹੋ ਗਈ, ਤੁਸੀਂ ਉਹਨੂੰ ਵੀ ਵਿੱਚੇ ਕਾਊਂਟ ਕਰ ਲਓ। ਉਹਨੇ ਤੁਹਾਡੇ ਨਾਲ ਜਿਸ ਤਰ੍ਹਾਂ ਦਾ ਵੀ ਮਰਜ਼ੀ ਵਰਤਾਅ ਕਰ ਲਿਆ, ਤੁਸੀਂ ਉਹਨੂੰ ਵੀ ਵਿੱਚ ਹੀ ਕਾਊਂਟ ਕਰ ਲਓ। ਉਹਨੇ ਤੁਹਾਡੇ ਨਾਲ ਕੁੱਟਮਾਰ ਕਰ ਲਈ, ਉਹ ਵੀ ਤੁਸੀਂ ਉਹਦੇ ਵਿੱਚ ਹੀ ਲਾ ਲਓ। ਉਸ ਤੋਂ ਬਾਅਦ ਜਦੋਂ ਤੁਹਾਡੀ ਉਹ ਗਿਣਤੀ ਪੂਰੀ ਹੋ ਗਈ ਨਾ, ਦਸ ਜਾਂ ਪੰਦਰਾਂ, ਉਸ ਤੋਂ ਬਾਅਦ ਬਸ, ਇਸ ਤੋਂ ਬਾਅਦ ਤੁਹਾਨੂੰ ਬਰਦਾਸ਼ਤ ਕਰਨ ਦੀ ਜ਼ਰੂਰਤ ਨਹੀਂ ਹੈ। ਇੱਕ ਬੰਦੇ ਨੂੰ ਤੁਸੀਂ ਇਸ ਤੋਂ ਜ਼ਿਆਦਾ ਮੌਕੇ ਤੁਹਾਨੂੰ ਦੇਣ ਦੀ ਜ਼ਰੂਰਤ ਨਹੀਂ ਹੈ। ਸਾਡੀ ਕਈ ਵਾਰ ਕੀ ਆਦਤ ਹੁੰਦੀ ਹੈ ਕਿ ਅਸੀਂ ਵਾਰ-ਵਾਰ ਲੋਕਾਂ ਤੋਂ, ਕੁਝ ਲੋਕਾਂ ਤੋਂ ਅਪਮਾਨਿਤ ਹੁੰਨੇ ਆ, ਫਿਰ ਸਾਨੂੰ ਕੋਈ ਕਹਿ ਦਿੰਦਾ ਕਿ ਨਹੀਂ ਜੀ, ਇਹ ਫਲਾਣਾ, ਇਹਦੇ ਨਾਲ ਸਾਡਾ ਰਿਸ਼ਤਾ ਤੋੜ ਕੇ ਸਰਨਾ ਨਹੀਂ ਹੈਗਾ, ਇਹਦੇ ਨਾਲ ਸਾਨੂੰ ਇੰਜ ਹੀ ਵਰਤਣਾ ਪੈਣਾ ਜੀ, ਇਹਦੇ ਨਾਲ ਮੈਂ ਆਪਣਾ ਰਿਸ਼ਤਾ ਖਤਮ ਨਹੀਂ ਕਰ ਸਕਦਾ। ਜਿਹੜਾ ਰਿਸ਼ਤਾ ਨਹੀਂ ਖਤਮ ਕਰ ਸਕਦਾ ਨਾ, ਉਹਦਾ ਉਹਦੇ ਨਾਲ ਨਿਭਾਉਣ ਦੀ ਮਨਸ਼ਾ ਹੈ, ਉਹ ਨਿਭਾ ਲੇ, ਤੁਸੀਂ ਉਸ ਚੱਕਰ ਦੇ ਵਿੱਚ ਨਾ ਪਿਸੋ। ਜ਼ਿੰਦਗੀ ਜਿਹੜੀ ਹੈ ਨਾ, ਇਹ ਸਾਨੂੰ ਸਾਡੇ ਜਿਉਣ ਦੇ ਲਈ ਮਿਲੀ ਹੈ। ਅਸੀਂ ਆਪਣੇ ਆਪ ਲਈ ਜ਼ਿੰਦਗੀ ਨੂੰ ਜਿਉਣਾ ਹੁੰਦਾ। ਅਸੀਂ ਕਿਸੇ ਵੀ ਰਿਸ਼ਤੇ ਨੂੰ ਨਾ ਜ਼ਿੰਦਗੀ ਦੇ ਵਿੱਚ ਆਲਰੇਡੀ ਦਸ ਪੰਦਰਾਂ ਸਾਲ ਜਦੋਂ ਦੇ ਦਿੰਨੇ ਆ, ਫਿਰ ਸਾਨੂੰ ਕਈ ਵਾਰ ਅਹਿਸਾਸ ਹੁੰਦੀਆਂ ਇਹ ਚੀਜ਼ਾਂ ਕਿ ਅਸੀਂ ਜ਼ਿੰਦਗੀ ਦੇ ਦਸ ਪੰਦਰਾਂ ਸਾਲ ਅਸੀਂ ਐਈਂ ਕੱਢਤੇ, ਤੇ ਫਿਰ ਮਹਿਸੂਸ ਹੁੰਦਾ ਕਿ ਅਸੀਂ ਆਪਣੇ ਆਪ ਲਈ ਕੀ ਕੀਤਾ। ਤਾਂ ਇਸ ਲਈ ਬਾਅਦ ਦੇ ਵਿੱਚ ਤੁਸੀਂ ਬੁਢਾਪੇ ਦੇ ਵਿੱਚ ਬੈਠ ਕੇ ਪਛਤਾਓ ਕਿ ਅਸੀਂ ਆਪਣੇ ਆਪ ਲਈ ਕੁਝ ਕੀਤਾ ਹੀ ਨਹੀਂ, ਅਸੀਂ ਉਹੀ ਆਪਣਾ ਮਨ ਮਾਰ ਕੇ ਇੰਨਾ ਚਿਰ ਕੁਝ ਕਰਦੇ ਰਹੇ। ਇਹਦੇ ਨਾਲੋਂ ਚੰਗਾ ਕਿ ਲੋਕਾਂ ਨੂੰ ਵਾਰ-ਵਾਰ ਮੌਕੇ ਦੇਣੇ ਬੰਦ ਕਰੋ। ਜ਼ਰੂਰਤ ਤੋਂ ਜ਼ਿਆਦਾ ਕਿਸੇ ਲਈ ਵੀ ਤੁਹਾਨੂੰ ਮਿਟਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਲੋਕੀ ਸੱਚੀ ਤੁਹਾਨੂੰ ਮੌਕੇ ਔਰ ਜ਼ਰੂਰਤ ਦੇ ਹਿਸਾਬ ਨਾਲ ਹੀ ਵਰਤਦੇ ਆ। ਤੁਹਾਡਾ ਅਗਲੇ ਨਾਲ ਜਿਹੜਾ ਅਗਲੇ ਦੀ ਜ਼ਰੂਰਤ ਖਤਮ, ਉਹਨਾਂ ਦਾ ਤੁਹਾਡੇ ਨਾਲ ਰਿਸ਼ਤਾ ਖਤਮ। ਸੋ ਇਹੀ ਕਾਰਨ ਨੇ ਜਿਹੜੇ ਸਾਡੀ ਬੇਕਦਰੀ ਕਰਵਾ ਦਿੰਦੇ ਆ ਜਦੋਂ ਅਸੀਂ ਹੱਦ ਤੋਂ ਜ਼ਿਆਦਾ ਮਦਦਗਾਰ ਹੁੰਨੇ ਆ। ਚੌਥੀ ਜਿਹੜੀ ਇੱਕ ਵੱਡੀ ਗੱਲ ਉਹ ਇਹ ਕਿ ਓਨਾ ਕੁ ਹੀ ਕਰੋ ਜਿੰਨਾ ਤੁਸੀਂ ਬਰਦਾਸ਼ਤ ਕਰ ਲਓ। ਜਿਵੇਂ ਮੈਂ ਪਹਿਲਾਂ ਕਿਹਾ ਸੀ, ਥੋੜੇ ਦਿਨ ਪਹਿਲਾਂ ਨਾ ਮੇਰੇ ਨਾਲ ਇੱਕ ਹਾਦਸਾ ਜਿਹੜਾ ਹੈ ਉਹ ਵਾਪਰਿਆ। ਇਸ ਤਰ੍ਹਾਂ ਦੀ ਇੱਕ ਘਟਨਾ ਹੋਈ ਕਿ ਮੈਂ ਦਫ਼ਤਰ ਦੇ ਵਿੱਚ ਸੀ ਤੇ ਕੋਈ ਇਨਸਾਨ ਆਏ ਉੱਥੇ ਜਿਨ੍ਹਾਂ ਨੇ ਕੋਈ ਫਾਰਮ ਫਿਲ ਕਰਨਾ ਸੀ। ਮੈਨੂੰ ਲੱਗਿਆ ਕਿ ਚਲੋ ਪਰੇਸ਼ਾਨ ਹੋ ਰਹੇ ਨੇ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਕੀ ਸਮੱਸਿਆ ਹੈ? ਕਹਿੰਦੇ ਜੀ ਮੈਂ ਇੱਥੇ ਇਹ ਅਰਜ਼ੀ ਦੇਣ ਆਇਆ। ਮੈਂ ਉਹਨਾਂ ਨੂੰ ਦੱਸਤਾ ਕਿ ਤੁਸੀਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਫਿਲ ਕਰ ਲਓ। ਕਹਿੰਦੇ ਮੈਨੂੰ ਪ੍ਰੋਸੈਸ ਨਹੀਂ ਪਤਾ। ਮੈਂ ਦੱਸਤਾ ਸਾਰਾ ਕੁਝ। ਉਸ ਤੋਂ ਬਾਅਦ ਉਹ ਮੈਨੂੰ ਕਹਿੰਦੇ ਜੀ ਤੁਸੀਂ ਇਹਨੂੰ ਭਰਵਾ ਕੇ ਜਾਓ। ਮੈਂ ਕਿਹਾ ਜੀ ਮੇਰਾ ਅੰਦਰ ਟਾਈਮ ਹੋ ਰਿਹਾ, ਮੈਂ ਆਪਣੇ ਕੰਮ ਤੇ ਹੁਣ ਵਾਪਸ ਜਾਣਾ, ਮੇਰਾ ਇਹ ਕੰਮ ਜਿਹੜਾ ਹੈਗਾ ਖਤਮ ਹੋ ਗਿਆ। ਉਹ ਇਨਸਾਨ ਨੇ ਮੇਰੇ ਉੱਤੇ ਹਾਵੀ ਹੋਣਾ ਸ਼ੁਰੂ ਕਰਤਾ। ਉਹਨਾਂ ਨੂੰ ਲੱਗਿਆ, ਕਹਿੰਦੇ ਜੀ ਸਰਕਾਰੀ ਦਫ਼ਤਰਾਂ ਦੇ ਵਿੱਚ ਤਾਂ ਕੋਈ ਹੱਥ ਬਾਂਹ ਹੀ ਨਹੀਂ ਫੜਾਉਂਦਾ, ਇਸੇ ਕਰਕੇ ਆਮ ਲੋਕ ਡਰਦੇ ਆ। ਤੇ ਫਿਰ ਮੈਂ ਇਹਨਾਂ ਨੂੰ ਸਖਤੀ ਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਕਿ ਇਹ ਜਿਹੜਾ ਕੰਮ ਮੈਂ ਤੁਹਾਨੂੰ ਇਹ ਭਲੀ ਮਾਨਸੀ ਨਾਲ ਕਰਵਾ ਰਹੀ ਸੀ, ਇਹ ਕੰਮ ਮੇਰਾ ਹੈਗਾ ਨਹੀਂ ਹੈ ਮੇਰੇ ਕਰਨ ਵਾਲਾ, ਪਰ ਫਿਰ ਵੀ ਮੈਂ ਤੁਹਾਨੂੰ ਕਰਵਾ ਰਹੀ ਸੀ। ਤੁਸੀਂ ਕਿਸੇ ਨਾਲ ਵੀ ਕਿਸ ਤਰ੍ਹਾਂ ਦਾ ਰਿਸ਼ਤਾ ਰੱਖਦੇ ਹੋ, ਉਹ ਤੁਹਾਡੀ ਜ਼ੁਬਾਨ ਦੇ ਉੱਤੇ ਨਿਰਭਰ ਕਰਦਾ। ਸਾਡੇ ਸਿਆਣੇ ਕਹਿੰਦੇ ਹੁੰਦੇ ਸੀ ਨਾ ਕਿ ਜਿਹੜੀ ਬੁਢਾਪੇ ਦੇ ਵਿੱਚ ਰੋਟੀ ਹੈ ਉਹ ਤੁਹਾਨੂੰ ਕਿਸੇ ਨੇ ਨਹੀਂ ਦੇਣੀ, ਤੁਹਾਨੂੰ ਪੈਸੇ ਨੇ ਨਹੀਂ ਦੇਣੀ, ਤੁਹਾਨੂੰ ਔਲਾਦ ਨੇ ਨਹੀਂ ਦੇਣੀ, ਰੋਟੀ ਤੁਹਾਨੂੰ ਦਵਾਉਣੀ ਆ ਤੁਹਾਡੀ ਜ਼ੁਬਾਨ ਨੇ। ਠੀਕ ਹੈ, ਇਹ ਬਹੁਤ ਵੱਡੀ ਸੱਚਾਈ ਹੈ। ਜ਼ਿੰਦਗੀ ਦੇ ਹਰ ਪੱਖ ਦੇ ਵਿੱਚ, ਹਰ ਖੇਤਰ ਦੇ ਵਿੱਚ ਸਾਡੀ ਜ਼ੁਬਾਨ ਜਿਹੜੀ ਹੈ ਨਾ ਉਹ ਬਹੁਤ ਵੱਡੀ ਭੂਮਿਕਾ ਅਦਾ ਕਰਦੀ ਹੈ। ਇਸ ਕਰਕੇ ਨਾ ਕਿਸੇ ਨਾਲ ਫਾਲਤੂ ਗੱਲ ਕਰੋ ਤੇ ਨਾ ਕਿਸੇ ਦੀ ਫਾਲਤੂ ਗੱਲ ਜਿਹੜੀ ਆ ਸੁਣੋ। ਕਈ ਮਤਲਬ ਜੇ ਤੁਹਾਡਾ ਕਿਸੇ ਨਾਲ ਕੋਈ ਰਿਸ਼ਤੇ ਦੇ ਵਿੱਚ ਵਿਗਾੜ ਵੀ ਪੈ ਗਿਆ ਨਾ, ਤਾਂ ਵੀ ਤੁਸੀਂ ਉਸ ਵਿਗਾੜ ਦਾ ਵੀ ਇੱਕ ਪੱਧਰ ਹੁੰਦਾ। ਕਈ ਲੋਕ ਨਾ ਜਦੋਂ ਕਿਸੇ ਨਾਲ ਲੜਾਈ ਹੋ ਜਾਂਦੀ ਹੈ ਤਾਂ ਉਹ ਨੀਚਤਾ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੰਦੇ ਆ, ਆਪ ਵੀ ਦੂਜੇ ਬੰਦੇ ਨੂੰ ਥੱਲੜਾ ਮਹਿਸੂਸ ਕਰਾਉਣ ਲਈ, ਉਹਨੂੰ ਹੇਠਾਂ ਲਾਉਣ ਲਈ। ਪਰ ਇਹ ਚੀਜ਼ ਜਿਹੜੀ ਹੈ ਨਾ ਇਹ ਬਹੁਤ ਗਲਤ ਹੈ। ਉਸ ਬੰਦੇ ਨੂੰ ਨੀਚਾ ਦਿਖਾਉਣ ਲਈ ਉਹ ਆਪ ਕਿਸ ਪੱਧਰ ਤੱਕ ਥੱਲੇ ਗਿਰ ਜਾਂਦੇ ਆ, ਇਹ ਜਿਹੜਾ ਹੈ ਨਾ ਇਹ ਵੀ ਕੋਈ ਚੰਗੀ ਗੱਲ ਨਹੀਂ ਹੁੰਦੀ। ਉਹ ਕਹਿੰਦੇ ਆ ਨਾ ਕਿ मुझे दुश्मन से भी खुददारी की उम्मीद रहती है, सर किसी का भी हो कदमों में अच्छा नहीं लगता। ਤੁਹਾਡੀ ਲੜਾਈ ਵੀ ਹੋ ਗਈ ਨਾ, ਉਹਦੇ 'ਚ ਵੀ ਇੱਕ ਮਾਪਦੰਡ ਤੈਅ ਹੁੰਦੇ ਆ ਲੜਾਈ ਦੇ ਵੀ ਕਿ ਅਸੀਂ ਇਸ ਤੋਂ ਥੱਲੇ ਨਹੀਂ ਗਿਰਨਾ। ਕਹਿੰਦੇ ਨਾ ਕਿ ਖਾਨਦਾਨੀ ਬੰਦੇ ਦੇ ਨਾਲ ਬਹਿ ਕੇ ਜੇ ਤੁਸੀਂ ਉਹਦੇ ਨਾਲ ਕਦੇ ਪਾਣੀ ਦਾ ਘੁੱਟ ਵੀ ਪੀ ਲਿਆ, ਉਹ ਸਾਰੀ ਜ਼ਿੰਦਗੀ ਉਸ ਚੀਜ਼ ਨੂੰ ਵੀ ਯਾਦ ਰੱਖਦਾ। ਤੇ ਜਿਹੜਾ ਬੇਗੈਰਤ ਬੇਨਸਲਾ ਹੁੰਦਾ ਬੰਦਾ, ਉਹ ਤੁਹਾਡੇ ਘਰੇ ਖਾਧੀ ਹੋਈ ਰੋਟੀ ਦਾ ਵੀ ਜਿਹੜਾ ਮੁੱਲ ਹੈ ਨਾ ਉਹ ਤੁਹਾਡੀ ਇੱਜ਼ਤ ਦੇ ਉੱਤੇ ਵਾਰ ਕਰਕੇ ਮੋੜਦਾ। ਇਸ ਕਰਕੇ ਹਮੇਸ਼ਾ ਹੀ ਆਪਣਾ ਜਿਹੜਾ ਕਿਰਦਾਰ ਹੈ ਉਹਨੂੰ ਉਸ ਪੱਧਰ ਤੱਕ ਉੱਚਾ ਤੇ ਸਾਫ਼ ਰੱਖੋ ਕਿ ਜੇ ਤੁਹਾਡੀ ਕਿਸੇ ਨਾਲ ਲੜਾਈ ਹੋ ਵੀ ਗਈ ਨਾ, ਤੁਹਾਡਾ ਰਿਸ਼ਤੇ ਦੇ ਵਿੱਚ ਫਿੱਕ ਪੈ ਵੀ ਗਈ, ਤਾਂ ਉਹ ਫਿੱਕ ਜਿਹੜੀ ਹੈ ਨਾ ਉਹ ਬਾਅਦ ਦੇ ਵਿੱਚ ਤੁਹਾਡੇ ਕਿਰਦਾਰ ਤੱਕ ਨਾ ਆਵੇ। ਲੋਕੀ ਤਾਂ ਵੀ ਤੁਹਾਡੇ ਕਿਰਦਾਰ ਦੀਆਂ ਮਿਸਾਲਾਂ ਦੇਣ ਕਿ ਜਿੰਨਾ ਕੁਝ ਮਰਜ਼ੀ ਹੋ ਗਿਆ ਪਰ ਉਸ ਬੰਦੇ ਨੇ ਕਦੇ ਆਪਣੀ ਜ਼ੁਬਾਨ ਨਹੀਂ ਖੋਲੀ। ਕਿਉਂਕਿ ਜਿਸ ਬੰਦੇ ਦੇ ਤੁਸੀਂ ਕਦੇ ਰਾਜ਼ਦਾਰ ਰਹੇ ਹੋਣ ਨਾ, ਜਿਹਦੇ ਨਾਲ ਭੇਤ ਸਾਂਝੇ ਕੀਤੇ ਹੋਣ, ਜਿਹਦੇ ਨਾਲ ਰੋਟੀ ਦੀ ਸਾਂਝ ਹੋਵੇ, ਉਸ ਬੰਦੇ ਦੇ ਕਦੇ ਵੀ ਰਾਜ਼ ਨਹੀਂ ਖੋਲੀਦੇ। ਸੋ ਇਹੀ ਚੀਜ਼ਾਂ ਫਿਰ ਸਾਡੀ ਬੇਕਦਰੀ ਦਾ ਕਾਰਨ ਬਣਦੀਆਂ ਨੇ ਤੇ ਸਮਾਜ ਦੇ ਵਿੱਚ ਸਾਡੀ ਇੱਜ਼ਤ ਦਾ ਨੁਕਸਾਨ ਕਰਦੀਆਂ ਨੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕਿਵੇਂ ਦਾ ਲੱਗਿਆ ਪ੍ਰੋਗਰਾਮ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ, ਹੁਣ ਦਿਓ ਇਜਾਜ਼ਤ।